ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਤੇ ਮੈਂ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਮੈਂ ਬਹੁਤ ਹੀ ਵਧੀਆ ਤੁਹਾਡੇ ਵਾਸਤੇ ਰੈਸਿਪੀ ਲੈ ਕੇ ਆਈ ਹਾਂ ਕਰੇਲੇ ਦੀ। ਇਹ ਚਟਪਟੇ ਕਰਾਰੇ ਕਰੇਲੇ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਨੇ ਤੇ ਬਹੁਤ ਹੀ ਝਟਪਟ ਬਣ ਕੇ ਤਿਆਰ ਹੋ ਜਾਣਗੇ। ਇੱਕ ਵਾਰ ਤੁਸੀਂ ਬਣਾ ਕੇ ਖਾ ਲਏ ਤਾਂ ਹਰ ਵਾਰ ਤੁਸੀਂ ਇਸੇ ਤਰੀਕੇ ਦੇ ਬਣਾਓਗੇ। ਤੇ ਆਓ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਇਸ ਵਾਸਤੇ ਮੈਂ ਥੋੜੇ ਮੀਡੀਅਮ ਸਾਈਜ਼ ਦੇ ਕਰੇਲੇ ਲਏ ਨੇ ਇੱਥੇ 5 ਕੁ, ਤੁਸੀਂ ਜ਼ਿਆਦਾ ਵੀ ਬਣਾ ਸਕਦੇ ਹੋ, ਜਿੰਨੇ ਮਰਜ਼ੀ ਬਣਾ ਸਕਦੇ ਹੋ। ਤੇ ਇਹਨੇ ਕਰੇਲਿਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਧੋ ਕੇ ਇਹਨਾਂ ਦੇ ਅੱਗੇ ਤੇ ਪਿੱਛੋਂ ਥੋੜਾ ਹਿੱਸਾ ਆਪਾਂ ਕੱਟ ਕੇ ਰੱਖ ਦੇਵਾਂਗੇ। ਔਰ ਜੇਕਰ ਕੋਈ ਇਹਨਾਂ ਦੇ ਕੋਈ ਦਾਗ ਧੱਬਾ ਹੋਏ ਤਾਂ ਤੁਸੀਂ ਇਹ ਕੱਢ ਸਕਦੇ ਹੋ ਚਾਕੂ ਨਾਲ। ਇਸ ਤਰ੍ਹਾਂ ਪੂਰੇ ਕਰੇਲੇ ਆਪਾਂ ਕੱਟ ਕੇ ਤਿਆਰ ਕਰ ਲਵਾਂਗੇ। ਇਹ ਕਰੇਲੇ ਬਣਾਉਣੇ ਬਹੁਤ ਹੀ ਆਸਾਨ ਨੇ ਤੇ ਜੇਕਰ ਤੁਹਾਡੇ ਕੋਲ ਟਾਈਮ ਨਾ ਹੋਵੇ ਤੇ ਕਰੇਲੇ ਖਾਣ ਦਾ ਮਨ ਹੋਏ, ਤੁਸੀਂ ਇਹ ਕਰੇਲੇ ਬਣਾ ਕੇ ਖਾ ਸਕਦੇ ਹੋ। ਇਸ ਤਰ੍ਹਾਂ ਜੇਕਰ ਕੋਈ ਦਾਗ ਧੱਬਾ ਨਜ਼ਰ ਆਵੇ, ਤੁਸੀਂ ਕੱਢ ਸਕਦੇ ਹੋ ਇਹਨੂੰ। ਤੇ ਹੁਣ ਮੈਂ ਤੁਹਾਨੂੰ ਕੱਟ ਕੇ ਵਿਖਾਨੀ ਹਾਂ। ਇਹਨਾਂ ਸਾਰਿਆਂ ਕਰੇਲਿਆਂ ਨੂੰ ਆਪਾਂ ਇਸ ਤਰ੍ਹਾਂ ਗੋਲ-ਗੋਲ ਹਿੱਸਿਆਂ ਵਿੱਚ ਕੱਟ ਲਵਾਂਗੇ। ਤੁਸੀਂ ਪਤਲੇ ਕੱਟਣੇ ਨੇ, ਇਹਨਾਂ ਦੇ ਛਿਲਕੇ ਆਪਾਂ ਬਿਲਕੁਲ ਨਹੀਂ ਉਤਾਰਨੇ। ਤੇ ਇਸ ਤਰ੍ਹਾਂ ਪਤਲੇ ਪਤਲੇ ਤੁਸੀਂ ਬੀਜਾਂ ਦੇ ਸਮੇਤ ਹੀ ਕੱਟ ਲੈਣੇ ਨੇ। ਇਹ ਬਿਲਕੁਲ ਵੀ ਕੌੜੇ ਨਹੀਂ ਬਣਨਗੇ ਫਰੈਂਡਸ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ। ਤੇ ਇਸ ਤਰ੍ਹਾਂ ਮੈਂ ਸਾਰੇ ਕਰੇਲੇ ਕੱਟ ਕੇ ਰੱਖ ਲਏ ਨੇ। ਤੇ ਹੁਣ ਆਪਾਂ ਇੱਕ ਬੋਲ ਵਿੱਚ ਪਾ ਲੈਂਦੇ ਹਾਂ। ਤੁਸੀਂ ਬੀਜ ਨਾਲੇ ਰੱਖਣੇ ਹੈ, ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ ਕਰੇਲਿਆਂ ਵਿੱਚ। ਤੇ ਹੁਣ ਪਾਵਾਂਗੇ 1 ਚਮਚ ਨਮਕ ਤੇ ਅੱਧਾ ਚਮਚ ਹਲਦੀ। 1 ਚਮਚ ਮੈਂ ਇੱਥੇ ਸਿਰਕਾ ਪਾਇਆ ਵਾਈਟ ਵਾਲਾ। ਤੁਸੀਂ ਜਿਹੜਾ ਨਿੰਬੂ ਦਾ ਰਸ ਹੈ ਉਹ ਵੀ ਤੁਸੀਂ 1-2 ਚਮਚ ਪਾ ਸਕਦੇ ਹੋ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਹੱਥਾਂ ਨਾਲ ਮਿਕਸ ਕਰ ਲਵਾਂਗੇ, ਚਮਚ ਨਾਲ ਇਹ ਚੰਗੀ ਤਰ੍ਹਾਂ ਮਿਕਸ ਨਹੀਂ ਹੋਣਾ। ਤੇ ਇਹਨੂੰ ਆਪਾਂ 15-20 ਮਿੰਟ ਵਾਸਤੇ ਰੱਖ ਦੇਵਾਂਗੇ। ਤੇ ਹੁਣ 15-20 ਮਿੰਟਾਂ ਬਾਅਦ ਦੇਖੋ ਫਰੈਂਡ, ਜਿਹੜੇ ਕਰੇਲੇ ਇਹਨਾਂ ਨੇ ਪਾਣੀ ਛੱਡਤਾ ਹੈ ਥੋੜਾ, ਤੇ ਇਹਦੇ ਨਾਲ ਇਹ ਜਿਹੜਾ ਕੌੜਾਪਣ ਹੈ ਇਹ ਦੂਰ ਹੋ ਜਾਏਗਾ ਤੇ ਕਰੇਲੇ ਸਾਡੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਇੱਕ ਬਰਤਨ ਵਿੱਚ ਰੱਖ ਲਵਾਂਗੇ। ਇਸ ਤਰ੍ਹਾਂ ਪੂਰਾ ਪਾਣੀ ਕੱਢ ਦੇਵਾਂਗੇ। ਇਹਦੇ ਨਾਲ ਇਹਦਾ ਕਰੇਲਿਆਂ ਦਾ ਕੌੜਾਪਨ ਦੂਰ ਹੋ ਜਾਏਗਾ ਤੇ ਕਰੇਲੇ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ ਤੇ ਇਹਨਾਂ ਵਿੱਚ ਪਾਣੀ ਵੀ ਨਹੀਂ ਹੋਏਗਾ। ਤੇ ਇਸ ਤਰ੍ਹਾਂ ਆਪਾਂ ਇੱਕ ਪਲੇਟ ਵਿੱਚ ਰੱਖ ਲਵਾਂਗੇ ਸਾਰੇ। ਤੇ ਪਾਣੀ ਦੇਖੋ ਬਾਕੀ ਬਚ ਗਿਆ, ਇਹ ਆਪਾਂ ਸਿੱਟ ਦੇਵਾਂਗੇ। ਤੇ ਇੱਕ ਕੜਾਈ ਵਿੱਚ ਮੈਂ 3 ਟੇਬਲ ਸਪੂਨ ਮਸਟਰਡ ਆਇਲ ਗਰਮ ਕਰਾਂਗੀ। ਤੇਲ ਸਾਡਾ ਗਰਮ ਹੋ ਚੁੱਕਾ ਚੰਗੀ ਤਰ੍ਹਾਂ। ਤੇ ਹੁਣ ਆਪਾਂ ਪਾਵਾਂਗੇ ਕਰੇਲੇ ਜਿਹੜੇ ਆਪਾਂ ਨਿਚੋੜ ਕੇ ਰੱਖੇ ਸੀ। ਸਾਰੇ ਕਰੇਲੇ ਇੱਕੋ ਨਾਲੇ ਪਾ ਦੇਵਾਂਗੇ। ਇਹਨਾਂ ਕਰੇਲਿਆਂ 'ਚ ਜ਼ਿਆਦਾ ਤੇਲ ਵੀ ਨਹੀਂ ਲੱਗਦਾ ਹੈ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ ਤੇ ਬਣਾਉਣਾ ਵੀ ਬਹੁਤ ਆਸਾਨ ਹੈ ਇਹਨਾਂ ਨੂੰ। ਨਾ ਇਹਨਾਂ ਦੇ ਛਿਲਕੇ ਲਾਉਣੇ ਤੇ ਨਾ ਹੀ ਇਹਨਾਂ ਨੂੰ ਭਰ ਕੇ ਬਣਾਉਣਾ ਪਵੇਗਾ ਤੇ ਟੇਸਟ ਬਹੁਤ ਹੀ ਵਧੀਆ ਆਵੇਗਾ। ਤੇ ਇਹਨੂੰ ਮੈਂ ਹਾਈ ਫਲੇਮ ਤੇ 2-3 ਮਿੰਟ ਭੁੰਨ ਲਿਆ। ਤੇ ਦੇਖੋ ਇਸ ਤਰ੍ਹਾਂ ਕਲਰ ਚੇਂਜ ਹੋ ਗਿਆ ਤੇ ਕਰੇਲੇ ਵੀ ਸਾਡੇ ਕਾਫੀ ਹੱਦ ਤੱਕ ਪੱਕ ਚੁੱਕੇ ਨੇ।
ਕਰੇਲੇ ਸਾਡੇ 90% ਤੱਕ ਕੁੱਕ ਹੋ ਗਏ ਨੇ ਤੇ ਹੁਣ ਉਸੇ ਤੇਲ 'ਚ ਆਪਾਂ ਅੱਧਾ ਚਮਚ ਜੀਰਾ ਪਾਵਾਂਗੇ, ਥੋੜ੍ਹੀ ਜਿਹੀ ਹਿੰਗ ਵੀ ਪਾਵਾਂਗੇ ਤੇ 3 ਪਿਆਜ਼ ਮੈਂ ਇੱਥੇ ਮੀਡੀਅਮ ਸਾਈਜ਼ ਦੇ ਲੰਬੇ ਲੰਬੇ ਕੱਟ ਕੇ ਲਏ ਨੇ ਤੇ 1 ਚਮਚ ਮੈਂ ਇੱਥੇ ਦਰਦਰੀ ਕੁੱਟੀ ਹੋਈ ਸੌਂਫ ਲਵਾਂਗੀ, ਮੋਟੀ ਕੁੱਟੀ ਹੋਈ ਸੌਂਫ। ਤੁਸੀਂ ਸੌਂਫ ਪਾਊਡਰ ਵੀ ਪਾ ਸਕਦੇ ਹੋ। ਤੇ ਇਹਨੂੰ ਆਪਾਂ ਹਾਈ ਫਲੇਮ ਤੇ ਭੁੰਨਾਂਗੇ ਪਿਆਜ਼ ਨੂੰ। ਇਹਨੂੰ ਆਪਾਂ 2 ਕੁ ਮਿੰਟ ਭੁੰਨਣਾ, ਜ਼ਿਆਦਾ ਨਹੀਂ ਭੁੰਨਣਾ, ਹਲਕਾ ਜਿਹਾ ਕਲਰ ਚੇਂਜ ਹੋ ਜੇ। ਤਾਂ ਦੇਖਿਓ ਫਰੈਂਡ, ਇਸ ਤਰ੍ਹਾਂ ਕਲਰ ਚੇਂਜ ਹੋ ਚੁੱਕਾ। ਤੇ ਹੁਣ ਪਾਵਾਂਗੇ ਆਪਾਂ ਲਸਣ। ਇੱਥੇ ਮੈਂ 8-10 ਲਸਣ ਦੀਆਂ ਕਲੀਆਂ ਨੂੰ ਬਾਰੀਕ ਕੁੱਟ ਲਿਆ ਸੀ ਤੇ ਲਸਣ ਨੂੰ ਵੀ ਆਪਾਂ 1 ਮਿੰਟ ਵਾਸਤੇ ਭੁੰਨ ਲੈਂਦੇ ਹਾਂ। ਤੇ ਜਦੋਂ ਲਸਣ ਆਪਣਾ ਭੁੰਨ ਜੇ, ਉਦੋਂ ਪਾਵਾਂਗੇ ਹਰੀਆਂ ਮਿਰਚਾਂ। ਇੱਥੇ ਮੈਂ 2 ਹਰੀਆਂ ਮਿਰਚਾਂ ਲਈਆਂ ਨੇ। ਇਹਨੂੰ ਵੀ ਥੋੜ੍ਹਾ ਜਿਹਾ ਚਲਾ ਦਿੰਦੇ ਹਾਂ। ਤੇ ਹੁਣ ਪਾਵਾਂਗੇ 1 ਚਮਚ ਕਸੂਰੀ ਮੇਥੀ, 1 ਚਮਚ ਲਾਲ ਮਿਰਚ ਪਾਊਡਰ, ਅੱਧਾ ਚਮਚ ਹਲਦੀ ਪਾਊਡਰ ਤੇ ਧਨੀਆ ਪਾਊਡਰ ਥੋੜ੍ਹਾ ਜਿਹਾ ਜ਼ਿਆਦਾ ਲੱਗੇਗਾ, ਯਾਨੀ ਕਿ 1.5 ਚਮਚ। ਤੇ ਥੋੜ੍ਹਾ ਜਿਹਾ ਗਰਮ ਮਸਾਲਾ, ਗਰਮ ਮਸਾਲਾ ਬਿਲਕੁਲ ਘੱਟ ਮਾਤਰਾ 'ਚ ਪਾਵਾਂਗੇ। 1 ਚਮਚ ਮੈਂ ਇੱਥੇ ਅਮਚੂਰ ਪਾਵਾਂਗੀ। ਅਮਚੂਰ ਤੁਸੀਂ ਜ਼ਰੂਰ ਪਾਇਓ ਜੇ। ਜੇਕਰ ਤੁਹਾਡੇ ਕੋਲ ਅਮਚੂਰ ਨਾ ਹੋਵੇ ਤਾਂ ਤੁਸੀਂ ਲਾਸਟ ਵਿੱਚ ਨਿੰਬੂ ਦਾ ਰਸ ਵੀ ਪਾ ਸਕਦੇ ਹੋ, 1-2 ਚਮਚ। ਤੇ 2 ਟੇਬਲ ਸਪੂਨ ਮੈਂ ਇੱਥੇ ਪਾਣੀ ਪਾਇਆ ਤਾਂ ਕਿ ਇਹ ਜਿਹੜੇ ਮਸਾਲੇ ਆ ਉਹ ਸੜ ਨਾ ਜਾਣ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਮਿਕਸ ਕਰਨ ਤੋਂ ਬਾਅਦ ਆਪਾਂ ਇਸ 'ਚ ਪਾਵਾਂਗੇ ਜਿਹੜੇ ਕਰੇਲੇ ਆਪਾਂ ਤਿਆਰ ਕਰਕੇ ਰੱਖੇ ਸੀ, ਉਹ ਫਰਾਈ ਕਰਕੇ ਰੱਖੇ ਸੀ। ਤੇ ਇਹਨੂੰ ਆਪਾਂ ਚਲਾਵਾਂਗੇ। ਤੇ ਪਹਿਲਾਂ ਆਪਾਂ ਪਾਵਾਂਗੇ ਇਸ 'ਚ ਨਮਕ। ਨਮਕ ਆਪਾਂ ਕਰੇਲਿਆਂ 'ਚ ਪਹਿਲਾਂ ਵੀ ਪਾਇਆ ਸੀ ਤੇ ਹੁਣ ਧਿਆਨ ਨਾਲ ਪਾਉਣਾ। ਮੈਂ 1 ਚਮਚ ਤੋਂ ਥੋੜ੍ਹਾ ਜਿਹਾ ਘੱਟ ਨਮਕ ਪਾਇਆ, ਤੁਸੀਂ ਚੈੱਕ ਵੀ ਕਰ ਸਕਦੇ ਹੋ, ਜੇਕਰ ਘੱਟ ਵੱਧ ਹੋਏ ਤਾਂ ਤੁਸੀਂ ਹੋਰ ਪਾ ਸਕਦੇ ਹੋ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰਤਾ। ਤੇ ਮਿਕਸ ਕਰਨ ਤੋਂ ਬਾਅਦ ਆਪਾਂ ਢੱਕਣ ਲਾ ਕੇ 3 ਕੁ ਮਿੰਟ ਹੋਰ ਪਕਾ ਲਵਾਂਗੇ ਮੀਡੀਅਮ ਫਲੇਮ ਤੇ। ਤੇ ਫਰੈਂਡ, ਇਹ ਜਿਹੜੇ ਕਰੇਲੇ ਸਾਡੇ ਬਣ ਚੁੱਕੇ ਨੇ ਬਹੁਤ ਹੀ ਵਧੀਆ। ਮੈਂ ਤੁਹਾਨੂੰ ਇੱਕ ਤੋੜ ਕੇ ਵਿਖਾਉਂਦੀ ਹਾਂ ਕਿ ਇਹ ਕਿੰਨੇ ਕਾਫੀ ਹੱਦ ਤੱਕ ਪੱਕ ਗਏ ਨੇ, ਮਤਲਬ ਪੂਰੇ ਪੱਕ ਗਏ ਨੇ। ਦੇਖੋ ਇਸ ਤਰ੍ਹਾਂ ਦਾ। ਤੇ ਹੁਣ ਆਪਾਂ ਉੱਤੋਂ ਹਰਾ ਧਨੀਆ ਵੀ ਪਾਵਾਂਗੇ। ਇਹ ਆਪਸ਼ਨਲ ਹੈਗਾ, ਜੇਕਰ ਤੁਸੀਂ ਨਾ ਪਾਣਾ ਚਾਹੋ ਤਾਂ ਜਿਹੜੇ ਕਰੇਲੇ ਇਸ ਤਰ੍ਹਾਂ ਵੀ ਬਹੁਤ ਹੀ ਜ਼ਿਆਦਾ ਵਧੀਆ ਬਣਨਗੇ। ਤੇ ਫਰੈਂਡ, ਜੇਕਰ ਤੁਹਾਨੂੰ ਰੈਸਪੀ ਜ਼ਰਾ ਵੀ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ।